ਇਸ ਭੇਟ ਦੇ ਕੇ ਤੇਰਾ ਜਨਮ ਹੋਇਆ, ਗੁੜਤੀ ਮਿਲੀ ਏ ਖੰਡੇ ਦੀ ਧਾਰ ਵਿੱਚੋਂ। ਕਲਗੀ ਵਾਲੇ ਨੇ ਆਪ ਸ਼ਿੰਗਾਰਿਆ ਹੈ, ਦੇ ਕੇ ਵੱਖਰਾ ਰੂਪ ਸੰਸਾਰ ਵਿੱਚੋਂ।
ਪਰਚਾ ਪਰਖ ਦਾ ਜਿਵੇਂ ਤੂੰ ਪਾਸ ਕੀਤਾ, ਉਵੇਂ ਸਕਿਆ ਹੋ ਵੀ ਪਾਸ ਕੋਈ ਨਾ। ਪੰਥ ਖਾਲਸਾ ਤੇਰੇ ਇਤਿਹਾਸ ਵਰਗਾ, ਵਿੱਚ ਜੱਗ ਦੇ ਹੋਰ ਇਤਿਹਾਸ ਕੋਈ ਨਾ।
ਦਸ ਲੱਖ ਦੀ ਫੌਜ ਨਾਲ ਲੜੇ ਚਾਲੀ, ਐਸੀ ਜੰਗ ਵਿੱਚ ਹੋਰ ਮਿਸਾਲ ਕਿੱਥੇ। ਲਾੜੀ ਮੌਤ ਨੂੰ ਹੱਸ ਕੇ ਵਰਨ ਦੇ ਲਈ, ਹੱਥੀਂ ਪਿਤਾ ਨੇ ਤੋਰੇ ਹਨ ਲਾਲ ਕਿੱਥੇ।
ਓ ਕਿਸੇ ਸ਼ੁਕਰ ਮਨਾਵਦਾ ਤੱਕਿਆ ਨਹੀਂ, ਕਿਸੇ ਸ਼ੁਕਰ ਮਨਾਵਦਾ ਤੱਕਿਆ ਨਹੀਂ। ਪਿਤਾ ਪੁੱਤਾਂ ਦੀ ਤੱਕ ਕੇ ਲਾਸ਼ ਕੋਈ ਨਾ। ਪੰਥ ਖਾਲਸਾ ਤੇਰੇ ਇਤਿਹਾਸ ਵਰਗਾ, ਵਿੱਚ ਜੱਗ ਦੇ ਹੋਰ ਇਤਿਹਾਸ ਕੋਈ ਨਾ।
ਕੀਤਾ ਇਸ਼ਕ ਅਨੋਖਾ ਤੂੰ ਜੱਗ ਨਾਲੋਂ, ਕਦੇ ਚਰਖੀਆਂ ਤੇ ਕਦੇ ਆਰਿਆ ਨਾ। ਖੋਪੜ ਆਪਣਾ ਹੱਸ ਲਵਾ ਲਿਆ ਏ, ਐ ਪਰ ਧਰਮ ਤੂੰ ਕਦੇ ਵੀ ਹਾਰਿਆ ਨਾ।
ਸਵਾ ਲੱਖ ਦੇ ਨਾਲ ਤੂੰ ਲੜੇ ਕੱਲਾ, ਯੋਧਾ ਤੇਰੇ ਜਾ ਹੋਰ ਵੀ ਖਾਸ਼ ਕੋਈ ਨਾ। ਪੰਥ ਖਾਲਸਾ ਤੇਰੇ ਇਤਿਹਾਸ ਵਰਗਾ, ਵਿੱਚ ਜੱਗ ਦੇ ਹੋਰ ਇਤਿਹਾਸ ਕੋਈ ਨਾ।
ਖਲ ਲੱਥਦੀ ਰਹੀ ਬਾਣੀ ਚੱਲਦੀ ਰਹੀ, ਐਸਾ ਬਾਣੀ ਦੇ ਨਾਲ ਪ੍ਰੇਮ ਤੇਰਾ। ਜੰਗ ਲੜਦੇ ਆਸਾ ਦੀ ਵਾਰ ਪੜਦਾ, ਸਰਸਾ ਤੱਕਿਆ ਨਿਤ ਨੇਮ ਤੇਰਾ।
ਓਟ ਤੱਕਦਾ ਹੈ ਸੱਚੇ ਵਾਹਿਗੁਰੂ ਦੀ, ਓਟ ਤੱਕਦਾ ਏ ਸੱਚੇ ਵਾਹਿਗੁਰੂ ਦੀ, ਹੋਰ ਕਿਸੇ ਦੀ ਰੱਖਦਾ ਆਸ ਕੋਈ ਨਾ। ਪੰਥ ਖਾਲਸਾ ਤੇਰੇ ਇਤਿਹਾਸ ਵਰਗਾ, ਵਿੱਚ ਜੱਗ ਦੇ ਹੋਰ ਇਤਿਹਾਸ ਕੋਈ ਨਾ।
ਟੋਟੇ ਬੱਚਿਆਂ ਦੇ ਗਲ ਦਾ ਹਾਰ ਬਣ ਗਏ, ਤਾਂ ਵੀ ਸਿਦਕ ਤੋਂ ਜਰਾ ਨਾ ਡੋਲਿਆ ਤੂੰ। ਨਾਲ ਜੰਬੂਰਿਆਂ ਨੋਚਿਆ ਮਾਸ ਤੇਰਾ, ਐ ਪਰ ਸੀਨਾ ਮੁਖ ਚੋਂ ਬੋਲਿਆ ਤੂੰ।
ਹੱਸ ਹੱਸ ਹੀ ਸਾਰਾ ਕੁਝ ਵਾਰ ਦਿੱਤਾ, ਰੱਖੀ ਕੋਲ ਬਚਾ ਕੇ ਰਾਸ ਕੋਈ ਨਾ। ਪੰਥ ਖਾਲਸਾ ਤੇਰੇ ਇਤਿਹਾਸ ਵਰਗਾ, ਵਿੱਚ ਜੱਗ ਦੇ ਹੋਰ ਇਤਿਹਾਸ ਕੋਈ ਨਾ।
ਖੰਡਾ ਲਿਸ਼ਕਿਆ ਤੇਰਾ ਮੈਦਾਨ ਅੰਦਰ, ਸੂਰਜ ਜੇਸ ਨੇ ਫਿੱਕਾ ਸੀ ਪਾ ਦਿੱਤਾ। ਭਾਰਤ ਦੇਸ਼ ਦੇ ਗਲੋਂ ਗੁਲਾਮੀਆਂ ਦਾ ਸੰਗਲ ਕੱਟ ਕੇ ਜੇਸ ਨੇ ਲਾ ਦਿੱਤਾ।
ਆਓ ਸੀਸ ਤਲੀ ਤੇ ਰੱਖ ਕੇ ਕਰੇ ਪੂਰੀ, ਸੀਸ ਤਲੀ ਤੇ ਰੱਖ ਕੇ ਕਰੇ ਪੂਰੀ, ਤੇਰੇ ਵਾਂਗਰਾਂ ਕਰੇ ਅਰਦਾਸ ਕੋਈ ਨਾ। ਪੰਥ ਖਾਲਸਾ ਤੇਰੇ ਇਤਿਹਾਸ ਵਰਗਾ, ਵਿੱਚ ਜੱਗ ਦੇ ਹੋਰ ਇਤਿਹਾਸ ਕੋਈ ਨਾ।
ਤੇਰੇ ਨਾਮ ਤੋਂ ਅਜੇ ਅਫਗਾਨ ਡਰਦੇ, ਮਾਰੀਆਂ ਜਗਤ ਵਿੱਚ ਮਾਰੀਆਂ ਤੂੰ, ਪੈਰ ਪੈਰ ਤੇ ਖੂਨ ਨੂੰ ਡੋਲ ਕੇ ਤੇ ਕਾਇਮ ਰੱਖੀਆਂ ਸਦਾ ਸਰਦਾਰੀਆਂ ਤੂੰ।
ਓ ਰਹੇ ਲਿਖਦਾ ਸਦਾ ਕੁਰਬਾਨੀਆਂ ਨੂੰ, ਰਹੇ ਲਿਖਦਾ ਸਦਾ ਕੁਰਬਾਨੀਆਂ ਨੂੰ, ਕੰਮ ਮਹਿਮੇ ਕੋ ਹੋਰ ਵੀ ਪਾਸ ਕੋਈ ਨਾ। ਪੰਥ ਖਾਲਸਾ ਤੇਰੇ ਇਤਿਹਾਸ ਵਰਗਾ, ਵਿੱਚ ਜੱਗ ਦੇ ਹੋਰ ਇਤਿਹਾਸ ਕੋਈ ਨਾ।
ਵਿੱਚ ਜੱਗ ਦੇ ਹੋਰ ਇਤਿਹਾਸ ਕੋਈ ਨਾ, ਵਿੱਚ ਜੱਗ ਦੇ ਹੋਰ ਇਤਿਹਾਸ ਕੋਈ ਨਾ।